ਉਹਨਾਂ ਨੇ ਮੁਕੱਦਮਾ ਨੰਬਰ 13 ਅਧੀਨ ਧਾਰਾ 304, 323, 506, 341, 34 ਦੇ ਥੱਲੇ ਜਿਹੜਾ ਮੁਕੱਦਮਾ ਉਹ ਦਰਜ ਕੀਤਾ ਹੈ। ਮੈਂ ਅੱਜ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੂੰਗਾ ਕਿ ਉਹਦੇ ਵਿੱਚ ਕਲੀਅਰਲੀ ਹੈੱਡ ਇੰਜਰੀ ਜਿਹੜੀ ਏ ਉਹ ਆ ਚੁੱਕੀ ਏ। 6 ਡਾਕਟਰਾਂ ਦੀ ਜਿਹੜੀ ਸੀ ਬੋਰਡ ਆਫ ਡਾਕਟਰਸ ਨੇ, ਉਹਦੇ ਵਿੱਚ ਕਾਜ਼ ਆਫ ਡੈਥ ਜਿਹੜਾ ਉਹ ਹੈੱਡ ਇੰਜਰੀ ਜਿਹੜੀ ਏ ਉਹ ਆ ਚੁੱਕੀ ਏ ਔਰ ਇਹ ਚੀਜ਼ ਸਾਡੇ ਕੋਲ ਰਿਕਾਰਡ 'ਚ।
ਅੱਖਾਂ ਦੇ ਸਾਹਮਣੇ ਹੋਇਆ ਜੋ ਹੋਇਆ, ਮੈਂ ਇਹਨਾਂ ਨੂੰ ਦੱਸਿਆ, ਇਹਨਾਂ ਨੇ ਮੇਰੀ ਗੱਲ ਦਾ ਵਿਸ਼ਵਾਸ ਕੀਤਾ ਤੇ ਉਹੀ ਕੁਝ ਡਾਕਟਰਾਂ ਨੇ ਰਿਪੋਰਟ 'ਚ ਦਿੱਤਾ। ਘੁੰਮਣ ਬ੍ਰਦਰ ਦਾ ਬਹੁਤ ਧੰਨਵਾਦ ਕਰਦਾ ਹਾਂ।
ਵੱਡਾ ਜਿਗਰਾ ਕਵਾਂਗਾ ਦਵਿੰਦਰ ਭੋਲਾ ਸਾਹਿਬ ਦਾ, ਜਿਨ੍ਹਾਂ ਨੇ ਆਪਣੀ ਵਾਈਫ ਨੂੰ ਹਜੇ ਤੁਸੀਂ ਕਹ ਲਓ ਵੀ ਅੱਜ ਮੈਨੂੰ ਲੱਗਦਾ ਵੀ ਲਗਭਗ 20-22 ਦਿਨ ਹੋ ਗਏ, ਹਜੇ ਤੱਕ ਉਹਨਾਂ ਨੇ ਆਪਣੀ ਵਾਈਫ ਦਾ ਸੰਸਕਾਰ ਨਹੀਂ ਕੀਤਾ। ਮੈਂ ਖੇਤਾਂ 'ਚ ਸੀ। ਇਹਨਾਂ ਤਿੰਨ ਬੰਦਿਆਂ ਨੇ ਪਹਿਲਾਂ ਹੀ ਇੱਕ ਕ੍ਰਿਮੀਨਲ ਕਨਸਪੀਰੇਸੀ ਬਣਾਈ ਹੋਈ ਸੀ ਵੀ ਅੱਜ ਅਸੀਂ ਇਹ ਜਿਹੜਾ ਦਵਿੰਦਰ ਭੋਲਾ ਹੈ, ਅੱਜ ਇਹਦਾ ਭੋਗ ਪਾਉਣਾ ਹੈ।